ਉਧਰ ਬੀਤੇ ਕਾਫੀ ਸਮੇਂ ਤੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਕਿਸਾਨ ਧਰਨੇ ਤੇ ਬੈਠੇ ਹੋਏ ਨੇ। ਕੜਾਕੇ ਦੀ ਠੰਡ ਦੇ ਵਿੱਚ ਵੀ ਕਿਸਾਨਾਂ ਦਾ ਰੋਸ ਪ੍ਰਦਰਸ਼ਨ ਚੱਲ ਰਿਹਾ ਹੈ। ਉੱਥੇ ਹੀ ਖਨੌਰੀ ਬਾਰਡਰ ਤੇ ਕਿਸਾਨੀ ਧਰਨੇ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਮਿਲੀ ਜਾਣਕਾਰੀ ਮੁਤਾਬਕ ਖਨੌਰੀ ਬਾਰਡਰ ਤੇ ਪਾਣੀ ਗਰਮ ਕਰਨ ਵਾਲਾ ਦੇਸੀ ਲੱਕੜ ਦਾ ਗੀਜ਼ਰ ਫਟ ਗਿਆ। ਦੱਸ ਦਈਏ ਕਿ ਗੀਜ਼ਰ ਦੇ ਫਟਣ ਦੇ ਕਾਰਨ ਇੱਕ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਨੌਜਵਾਨ ਕਿਸਾਨ ਦਾ ਸਰੀਰ ਪੂਰੀ ਤਰੀਕੇ ਦੇ ਨਾਲ ਝੁਲਸ ਚੁੱਕਾ ਹੈ। ਉੱਥੇ ਹੀ ਸਮਾਣਾ ਤੋਂ ਕਿਸਾਨ ਗੁਰਨਾਮ ਸਿੰਘ ਕੈਂਡਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜ਼ਖਮੀ ਕਿਸਾਨ ਸਮਾਣਾ ਦਾ ਰਹਿਣ ਵਾਲਾ ਹੈ, ਜਿਸ ਦੀ ਪਛਾਣ ਗੁਰਦਿਆਲ ਸਿੰਘ ਵਜੋਂ ਹੋਈ ਹੈ। ਨੌਜਵਾਨ ਗੁਰਦਿਆਲ ਸਿੰਘ ਪਿਛਲੇ ਕਾਫੀ ਦਿਨਾਂ ਤੋਂ ਖਨੌਰੀ ਬਾਰਡਰ ਤੇ ਧਰਨੇ ਦੇ ਵਿੱਚ ਸ਼ਾਮਿਲ ਹੈ। ਨੌਜਵਾਨ ਨੂੰ ਹਾਦਸੇ ਤੋਂ ਬਾਅਦ ਇਲਾਜ ਦੇ ਲਈ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ।
ਤਾਂ ਅੱਜ ਸਵੇਰੇ ਮੰਦਭਾਗੀ ਖਬਰ ਵਾਪਰੀ ਕਿ ਸਵੇਰੇ ਜਦੋਂ ਉੱਠਣ ਸਾਰ ਲੰਗਰ ਚਲਾਇਆ, ਚਾਹ ਦਾ ਲੰਗਰ ਚੱਲ ਗਿਆ, ਪਕੌੜਿਆਂ ਦਾ ਲੰਗਰ ਚੱਲ ਰਿਹਾ ਸੀ, ਤਾਂ ਕੋਲ ਇੱਕ ਛੋਟੀ ਢੋਲੀ ਵੀ ਸੀ ਜਿਹਦੇ ਵਿੱਚ ਪਾਣੀ ਗਰਮ ਕਰਦੇ ਸੀ। ਪਾਥੀਆਂ ਪਾ ਕੇ ਇੱਕ ਜਗਾੜੂ ਢੋਲੀ ਤਿਆਰ ਕਰੀ ਹੈ। ਉਹ ਆਮ ਸੰਘਰਸ਼ ਦੇ ਵਿੱਚ ਲੋਕਾਂ ਨੇ ਦਾਨ ਦੇ ਵਿੱਚ ਬਹੁਤ ਢੋਲੀਆਂ ਵੰਡੀਆਂ ਵੀ ਨੇ। ਤਾਂ ਜਦੋਂ ਇਹ ਜਿਹੜੀ ਡੀਜ਼ਲ ਵਾਲੀ ਭੱਠੀ ਸੀ, ਉਹਦੇ ਵਿੱਚ ਜਦੋਂ ਇਹ ਗੁਰਦਿਆਲ ਸਿੰਘ ਡੀਜ਼ਲ ਪਾ ਰਿਹਾ ਸੀ, ਤਾਂ ਉਹ ਅਚਾਨਕ ਅੱਗ ਜਿਹੜੀ ਸੀ ਉਹ ਇੱਕਦਮ ਭਬੱਕਾ ਮਾਰ ਕੇ ਉਹ ਜਿਹੜੀ ਪੀਪੀ ਸੀਗੀ ਡੀਜ਼ਲ ਵਾਲੀ, ਉਹਦੇ ਵਿੱਚ ਆ ਕੇ ਵੜ ਗਈ ਉਹ ਅੱਗ। ਤਾਂ ਜਦੋਂ ਅੱਗ ਉਹਦੇ ਵਿੱਚ ਆ ਗਈ ਤਾਂ ਪੀਪੀ ਨੇ ਏਡੀ ਜ਼ੋਰ ਨਾਲ ਬਲਾਸਟ ਕਰਿਆ ਕਿ ਉਹ ਗੁਰਦਿਆਲ ਸਿੰਘ ਦੇ ਨਾਲ ਇੱਕ ਹਰਵਿੰਦਰ ਸਿੰਘ ਵੀ ਖੜਾ ਸੀ, ਉਹਦੇ ਵੀ ਮੂੰਹ ਦੇ ਉੱਤੇ ਪੂਰੀ ਲਾਟ ਪਈ। ਪਰ ਜਿਹੜਾ ਗੁਰਦਿਆਲ ਸਿੰਘ ਸੀ ਉਹਦਾ ਬੁਰੀ ਤਰ੍ਹਾਂ ਯਾਨੀ 50% ਵਾਂਗੂ ਉਹ ਝੁਲਸੇ ਗਏ। ਪੱਟਾਂ ਤੱਕ ਇਧਰੋਂ ਅੱਗ ਜਿਹੜੀ ਸੀ ਉਹਨਾਂ ਨੂੰ ਲਪੇਟ 'ਚ ਲੈ ਲਿਆ ਤੇ ਪੂਰੇ ਬਾਜੂ, ਬਾਹਾਂ ਸਾਰੇ ਮਤਲਬ ਲਪੇਟ 'ਚ ਆ ਗਏ।